ਗੁਰੂ ਨਾਨਕ ਸਾਹਿਬ ਸੀ, ਚਾਰ ਉਦਾਸੀਆਂ ਕੀਤੀਆਂ, ਦੂਜੇ ਪਾਸੇ ਢਿੱਡਲ ਜੇ ਬਾਬੇ ਨੇ ਪੀਂਘਾਂ ਲੁੱਟਦੇ ਫਿਰਦੇ ਨੇ, ਪੀਂਘਾਂ ਝੂਟਦੇ ਫਿਰਦੇ ਨੇ।
ਗੱਲ ਫਿਰ ਉਹ ਉੱਥੇ ਹੀ ਆ ਜਾਂਦੀ ਹੈ। ਲੋਕਾਂ ਦਾ ਕੰਮ ਹੈ, ਅੱਜ ਤੁਸੀਂ ਇੰਟਰਵਿਊ ਵੀ ਕਰਕੇ ਲੈ ਜਾਓ, ਤੁਸੀਂ ਸਾਰੀਆਂ ਚੀਜ਼ਾਂ ਦੱਸ ਦਿਓ ਤੇ ਲੋਕਾਂ ਨੇ ਜਿਨ੍ਹਾਂ ਨੇ ਗੰਦ ਬਕਣਾ ਨਾ, ਉਹਨਾਂ ਨੇ ਰੁਕਣਾ ਨਹੀਂ ਹੈਗਾ।
ਤੇ ਪੀਂਘ ਕਿਉਂ ਝੂਟੀ ਜਾਂਦੀ, ਦੱਸ ਦੋ।
ਮੈਂ ਤੁਹਾਨੂੰ ਦੱਸਦਾ ਨਾ, ਮੈਂ ਤੁਹਾਨੂੰ ਦੱਸਦਾ, ਮੈਂ ਜਵਾਬ ਦੇ ਰਿਹਾ।
ਹਾਂ,
ਜਿਹੜੇ ਜਿੱਥੇ ਪੀਂਘ ਝੂਟ ਰਹੇ ਹੈ, ਪੀਂਘ ਦੀ ਮੈਂ ਦੱਸਦਾ, ਕਿਸੇ ਦੇ ਘਰੇ ਗਏ, ਬਾਹਰ ਪਾਰਕ 'ਚ ਲੱਗੀ, ਪਾਰਕ 'ਚ ਜਾ ਕੇ ਬੈਠ ਗਏ ਹੈ, ਕਿਸੇ ਨੇ ਸੰਗੀ ਨੇ ਵੀਡੀਓ ਬਣਾ ਲਈ, ਚਲੋ ਆਪਦੇ ਫੈਮਿਲੀ 'ਚ ਬਣਾ ਲਈ, ਉਹਨੇ ਪਾਤੀ। ਆਪਣੇ ਵਰਗੇ ਨੇ ਹੁਣ ਕਹਿੰਦੇ ਕੋਲ ਆ ਗਈ ਤੇ ਉਹਦੇ ਤੇ ਆਪਾਂ ਗੰਦ ਮੰਦ ਲਗਾ ਕੇ, ਗਾਣੇ ਲਾ ਕੇ ਅਸੀਂ ਭਗਤ ਉਹ ਕਿਹਦੀ ਉਹਦੀ ਉਹ ਹੈ। ਤੁਸੀਂ ਹੁਣ ਪਾਰਕ 'ਚ ਜਾਓਗੇ,
ਇੱਕ ਵੀਡੀਓ ਹੈ ਨਾ, ਦੋ ਤਿੰਨ ਵੀਡੀਓਜ਼ ਨੇ ਪੀਂਘ ਝੂਟਦਿਆਂ ਦੀ।
ਮੈਂ ਤੁਹਾਨੂੰ ਦੱਸਦਾ ਨਾ, ਵੀਡੀਓ ਤਾਂ ਯਾਰ ਉਦੋਂ ਮੈਂ 50 ਬਣਾਉਂਦਾ ਤੁਹਾਡੀਆਂ।
ਇਹ
ਤੁਸੀਂ ਹੁਣ ਪਾਰਕ 'ਚ ਬੈਠੇ ਹੋ,
ਇੱਕ ਤਾਂ ਇੱਕ ਬੰਦ ਕਮਰੇ 'ਚ ਹੈ, ਇੱਕ ਪਾਰਕ 'ਚ ਹੈ, ਦੋ ਤਾਂ ਮੈਂ ਦੇਖੀਆਂ ਹੋਈਆਂ ਨੇ।
ਮੈਂ ਤਾਂ ਤੁਹਾਨੂੰ ਦੱਸੀ ਤਾਂ ਜਾ ਰਿਹਾ, ਮੈਂ ਤੁਹਾਨੂੰ ਕਿਹਾ ਕੋਈ ਇਹੋ ਜਿਹਾ ਕੋਈ ਜਾਂ
ਇੱਕ ਤੇ ਸੇਵਾਦਾਰ ਨਾਲ ਪੀਂਘ ਚੜਾਉਂਦੇ ਪਏ ਨੇ, ਉਹ ਦੇਖਦੇ ਪਏ।
ਦੇਖੋ ਕੋਲ, ਮੈਂ ਤੁਹਾਨੂੰ ਦੱਸੀ ਤਾਂ ਜਾ ਰਿਹਾ, ਜੇ ਕੋਈ ਇਹੋ ਜਿਹਾ ਕੰਮ ਜੇ ਬੈਠੇ ਤੇ ਕੋਈ ਕਿਸੇ ਨੇ ਪਾ ਦਿੱਤੀ ਹੈ, ਚਲੋ ਪੀਂਘ ਝੂਟ ਲਈ, ਜਿਹੜੇ ਜਿਹੜੇ ਬੰਦਿਆਂ ਨੇ ਕਹਿੰਦੇ ਪੀਂਘ ਦੇ ਵਿੱਚ ਨਾਲ ਗਾਣਾ ਲਾਇਆ, ਉਹਦੇ ਨਾਲ ਗੱਲ ਕਰ ਸਕਦੇ ਆਪਾਂ?
ਹਾਂ।